ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ ਆ। Deep Ammu Vlogs ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਆਪਾਂ ਕੱਲ ਸ਼ਾਮ ਟਾਈਮ ਆ ਗਏ ਸੀ ਜੀ, ਬਹੁਤ ਜ਼ਿਆਦਾ ਖਲਾਰਾ ਪੈ ਰਿਹਾ ਸਿਰ। ਅੱਜ ਕੇਸੀ ਨਹਾਏ ਆ ਜੀ ਤੇ ਮੀਂਹ ਦਾ ਪਾਣੀ ਲੱਗ ਗਿਆ ਜੀ, ਬਾਰਿਸ਼ ਹੋ ਰਹੀ ਹੈ ਜੀ। ਆਪਾਂ ਕੱਲ ਆ ਗਏ ਸੀ ਜੀ ਸ਼ਾਮ ਟਾਈਮ ਤੇ ਬਹੁਤ ਜ਼ਿਆਦਾ ਖਲਾਰਾ ਪੈ ਰਿਹਾ ਜੀ ਤੇ ਨਿਆਣਿਆਂ ਨੇ ਬਹੁਤ, ਦੇਖੋ ਜੀ, ਇਹ ਆਪਾਂ ਹੁਣ ਕਬਾੜ ਨੂੰ ਗੇਰ ਆਈਏ ਬਾਹਰ ਤੇ ਰਸੋਈ ਨੂੰ ਕਰਨਾ ਆਪਾਂ ਸਾਫ਼ ਤੇ ਬਹੁਤ ਜ਼ਿਆਦਾ ਖਲਾਰਾ ਪੈ ਰਿਹਾ ਜੀ। ਠੀਕ ਹੈ ਜੀ, ਤੇ ਕਰੀਏ ਆਪਾਂ ਰਸੋਈ ਸਾਫ਼ ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜੇ ਵੀਡੀਓ ਵਧੀਆ ਵਧੀਆ ਲੱਗਦੀ ਹੈ, ਸ਼ੇਅਰ ਲਾਈਕ ਕਰਿਆ ਕਰੋ ਜੀ। ਠੀਕ ਹੈ ਜੀ, ਲਓ ਜੀ, ਆਪਾਂ ਮਿਲਾਂਗੇ ਰਸੋਈ 'ਚ ਤੇ ਬਣੇ ਰਹੋ ਜੀ ਬਲੌਗ ਨਾਲ। ਲਓ ਜੀ, ਆਪਾਂ ਕਰ ਦਈਏ ਸਾਫ ਸਫਾਈ ਤੇ ਡੱਬੇ ਨਾ ਇੱਧਰ ਉੱਧਰ ਕਰੇ ਪਏ ਆ ਨਿਆਣਿਆਂ ਨੇ। ਠੀਕ ਹੈ ਜੀ, ਆਪਾਂ ਡੱਬਿਆਂ ਨੂੰ ਸੈੱਟ ਕਰਕੇ ਰੱਖ ਦਈਏ। ਬਹੁਤ ਜ਼ਿਆਦਾ ਗਾਹ ਪੈ ਰਿਹਾ। ਬਹੁਤ ਜ਼ਿਆਦਾ ਹੀ ਜ਼ਿਆਦਾ ਹੀ ਖਲਿਆਰਾ ਪੈ ਰਿਹਾ, ਬਹੁਤ ਜ਼ਿਆਦਾ ਹੀ।
ਲਾਈਟ ਚਲੀ ਗਈ ਤੇ ਮੀਂਹ ਦਾ ਕਰਕੇ ਨਾ ਬਹੁਤ ਜ਼ਿਆਦਾ ਬਾਰਿਸ਼ ਹੋਈ ਤੇ ਹਨੇਰੀ ਵੀ ਆਈ, ਲਾਈਟ ਚਲੀ ਗਈ ਜੀ। ਰਸੋਈ ਆਪਾਂ ਅੱਧੀ ਕਰਤੀ ਸਾਫ਼, ਥੋੜ੍ਹੀ ਰਹਿ ਗਈ ਜੀ। ਚਲੋ ਜੀ, ਠੀਕ ਹੈ ਜੀ। ਤੇ ਮੀਂਹ ਬਹੁਤ ਜ਼ਿਆਦਾ ਆ ਰਿਹਾ। ਦਿਖਾਵਾਂ ਜੀ, ਹਰਦੀਪ ਨਹਾ ਰਹੇ ਆ ਮੀਂਹ 'ਚ। ਲਓ ਜੀ, ਜਿਹੜਾ ਪਾਣੀ ਹੈਗਾ ਆਪਾਂ ਮੋਟਾ ਮੋਟਾ ਕੱਢ ਦਈਏ, ਜਿਹੜਾ ਕਮਰਿਆਂ ਦੇ ਲਾਗ ਲਾਗ ਉਹ ਕੱਢ ਦਾਂਗੇ। ਬਾਕੀ ਬੱਦਲ ਦਾ ਐਨ ਹੋਇਆ ਪਿਆ ਜੀ, ਦੇਖੋ ਦਿਖ ਰਿਹਾ ਹੋਣਾ। ਠੀਕ ਹੈ ਜੀ। ਹਰਦੀਪ ਪਤਾ ਨਹੀਂ ਕਹਾਂ ਚਲਿਆ ਗਿਆ, ਮੋਬਾਈਲ ਫੜ ਲੈਂਦਾ। ਜਿੱਥੇ ਜਿੱਥੇ ਨਾ ਡੂੰਘਾ ਜਿਹਾ ਉੱਥੇ ਉੱਥੇ ਖੜ ਗਿਆ, ਬਾਕੀ ਤਾਂ ਨਹੀਂ ਖੜਾ। ਬਾਕੀ ਆਪਾਂ ਕੱਢ ਦਈਏ ਜਿਹੜਾ ਰੁਕਿਆ ਹੋਇਆ ਪਾਣੀ ਹੈ। ਨਹਾ ਕੇ ਮੈਂ ਐਨਕ ਲਾਉਣਾ ਭੁੱਲ ਗਈ ਵੈਸੇ ਨਾ, ਮੈਂ ਘੱਟ ਹੀ ਲਾਇਆ ਕਰਾਂਗੀ ਐਨਕ। ਜਿਸ ਤਰ੍ਹਾਂ ਮੋਬਾਈਲ ਦੇਖਣਾ ਉਸ ਤਰ੍ਹਾਂ ਲਾ ਲਿਆ ਕਰਾਂਗੀ ਮੈਂ।
ਬਾਕੀ ਮੀਂਹ ਆਏਗਾ ਜੀ, ਰੱਬ ਗੁਜਰ ਗੁਜਰ ਕਰ। ਲਓ ਜੀ, ਆਪਾਂ ਸੁੰਬਰ ਕੇ ਹਜੇ ਅੰਦਰ ਹੀ ਆਏ ਤੇ ਬਹੁਤ ਜ਼ੋਰ ਕਾ ਮੀਂਹ ਆਇਆ ਤੇ ਹਰਦੀਪ ਆਇਆ ਬਾਹਰੋਂ ਨਹਾਉਂਦਾ ਨਹਾਉਂਦਾ ਤੇ ਬਹੁਤ ਜ਼ਿਆਦਾ ਮਸਤੀ ਕਰ ਰਿਹਾ ਜੀ। ਤੇ ਆਪਾਂ ਹਰਦੀਪ ਨੂੰ ਕਹਿ ਰਹੇ ਹਾਂ ਤੇ ਮੈਂ ਕਿਹਾ ਆਪਾਂ ਵੀ ਇਸਤਰੀ ਨਹਾਉਂਦੇ ਹੁੰਦੇ ਸੀ, ਕੁੱਦਦੇ ਹੁੰਦੇ ਸੀ ਮੀਂਹ 'ਚ, ਤੇ ਮੈਂ ਕਿਹਾ ਆਪਣੇ ਪੁਰਾਣੇ ਦਿਨ ਯਾਦ ਆ ਗਏ, ਇਸਤਰੀ ਨਹਾਉਣਾ ਇਕੱਠੇ ਹੋ ਕੇ। ਤੇ ਆਪਾਂ ਨੂੰ ਹਰਦੀਪ ਕਹਿ ਕੇ ਗਿਆ, ਮੰਮੀ ਤੁਸੀਂ ਪ੍ਰਸਾਦ ਬਣਾ ਲਓ ਬੇਸਣ ਦਾ ਤੇ ਨਾਲੇ ਚਾਹ ਬਣਾ ਲਓ ਤੇ ਆਪਾਂ ਚਾਹ ਗੈਲ ਪ੍ਰਸਾਦ ਖਾਵਾਂਗੇ ਨਾਲ ਦੇ ਨਾਲ ਪੀਵਾਂਗੇ ਚਾਹ। ਤੇ ਕਹਿੰਦਾ ਮੈਨੂੰ ਠੰਡ ਲੱਗਣ ਲੱਗ ਗਈ ਜੀ। ਤੇ ਚਲੋ ਜੀ, ਆਪਾਂ ਚਾਹ ਬਣਾ ਲਾਂਗੇ ਤੇ ਨਾਲੇ ਪ੍ਰਸਾਦ, ਠੀਕ ਹੈ ਜੀ। ਆਪਾਂ ਖਾਵਾਂਗੇ ਚਾਹ ਗੈਲ ਬੇਸਣ ਦਾ ਪ੍ਰਸਾਦ ਜੀ। ਤੇ ਆਪਾਂ ਪ੍ਰਸਾਦ ਬਣਾ ਰਹੇ ਹਾਂ, ਦੇਖੋ ਜੀ, ਠੰਡਾ ਠੰਡਾ। ਤੇ ਬਾਰਿਸ਼ ਨਾ ਦੁਬਾਰੇ ਆ ਗਈ ਜੀ, ਆਪਾਂ ਸਾਫ਼ ਕਰਕੇ ਆਂਦਾ ਸੀ ਪਾਣੀ ਤੇ ਬਾਰਿਸ਼ ਆ ਗਈ ਦੁਬਾਰੇ। ਹਾਂ।